ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰੀਆਂ ਭੈਣਾਂ ਨੂੰ ਹਨਾ, ਸਾਰੇ ਵੀਰਾਂ ਨੂੰ। ਤੇ ਅੱਜ ਭੈਣ ਦਾ ਹਾਲ ਪੁੱਛਦੇ ਆ ਨੈੱਟ ਵਗੈਰਾ ਵੀ ਕਿਵੇਂ ਆ ਹਨਾ, ਰੋਟੀ ਰੂਟੀ ਖਾ ਲਈ ਕਿ ਨਾ ਉਹਨੇ। ਤੇ ਬਲੌਕ ਨਾਲ ਜੁੜੇ ਰਹੋ, ਆਪਾਂ ਪੁੱਛਦੇ ਆ ਜਾ ਕੇ ਹਨਾ ਉਹਦਾ ਹਾਲ ਚਾਲ ਕੀ ਆ। ਇਹ ਕੀ ਕਰ ਰਹੀ ਆ?
ਰੋਟੀ ਖਾਂਦੀ ਸੀ ਅੱਜ ਤਾਂ, ਰੋਟੀ ਨਹੀਂ ਲੰਘੀ ਨੈੱਟ ਤੋਂ ਬਿਨਾਂ।
ਹਾਏ, ਖਾਧੀ ਰੋਟੀ ਤਾਂ?
ਹੋਰ। ਨਾ, ਮੈਂ ਨੀ ਖਾਧੀ।
ਮੂੰਹ ਦੇਖਿਓ ਕਿਵੇਂ ਹੋ ਰਿਹਾ ਅੱਜ ਤਾਂ ਇਹਦਾ। ਸੱਚੀ ਨੀ ਖਾਧੀ ਰੋਟੀ ਹੈ?
ਨਾ ਵੀ, ਨੈੱਟ ਨੀ ਚੱਲਦਾ, ਚੰਗੀ ਨੀ ਲੱਗ ਰਹੀ।
ਹਾਏ, ਨੈੱਟ ਬਗੈਰ ਨਾ ਰੋਟੀ ਨਹੀਂ ਖਾਧੀ ਹੈਗੀ ਹਨਾ। ਹੋਰ ਭੈਣਾਂ ਨੇ ਖਾ ਲਈ ਬਈ ਰੋਟੀ ਸਾਰਿਆਂ ਨੇ? ਕੀ ਹਾਲ ਆ ਸਾਰਿਆਂ ਦਾ ਨੈੱਟ ਵਗੈਰਾ? ਕਮੈਂਟ ਕਰਕੇ ਦੱਸ ਦਿਓ। ਪੈਸੇ ਬਲੌਕ ਤਾਂ ਹਲੇ ਪੈਣਾ ਨਹੀਂ ਹੈਗਾ ਹਨਾ, ਜਿੰਨੇ ਦਾ ਨੈੱਟ ਨਹੀਂ ਹੋਏਗਾ ਗਾ। ਚੱਲ ਬਣਾ ਕੇ ਰੱਖ ਲੈਂਦੇ ਆ ਹਨਾ। ਤੇ ਸਾਡੀ ਭੈਣ ਦਾ ਮੂੰਹ ਤਾਂ ਦੇਖੋ ਕਿਵੇਂ ਹੋ ਰਿਹਾ ਹੈਗਾ ਬਿਨਾਂ ਨੈੱਟ ਤੋਂ। ਤੇ ਬਾਕੀ ਚੱਲ ਦੇਖਦੇ ਆ ਹਨਾ, ਬਲੌਕ ਨਾਲ ਜੁੜੇ ਰਹੋ, ਬਲੌਕ ਬਣਾਉਣੇ ਆ ਆਪਾਂ ਵਧੀਆ ਜਿਹਾ, ਹਾਸੀ ਖੇਡ ਵਾਲਾ ਵਧੀਆ। ਤੇ ਆਪਣੇ ਬਲੌਕ ਨੂੰ ਵੱਧ ਤੋਂ ਵੱਧ ਹਨਾ ਸ਼ੇਅਰ ਕਰ ਦਿਓ ਗਾਹਾਂ ਦੀ ਗਾਹਾਂ। ਤੇ
ਜੀ ਇਹ ਨੀ ਲੱਗਦਾ।
ਕੋਈ ਉਹ ਜੇ ਤੇਰਾ ਹਾਲ ਦੱਸੀ, ਇਧਰ ਆ ਕੇ ਬੋਲ ਕੇ ਦੱਸੀ।
ਲੈ ਇੰਨੀ ਹਾਸੀ ਆਈ ਜਾਂਦੀ ਆ, ਜੀ ਨੀ ਲੱਗਦਾ।
ਕੁੜੀ ਦਾ ਵੀ ਬੁਰਾ ਹਾਲ ਹੋ ਗਿਆ ਜੀ। ਨੈੱਟ ਵਗੈਰਾ ਕਹਿੰਦੀ ਮੈਂ ਤਾਂ ਪਰੌਠਾ ਇੱਕੇ ਖਾਧਾ ਤੜਕੇ।
ਸਹੀ ਗੱਲ ਆ, ਰੋਟੀ ਵੀ ਨੀ ਚੰਗੀ ਲੱਗਦੀ ਬਈ।
ਆਏ ਦੱਸੀ।
ਮੈਂ ਬਸ ਤਾਰੀ ਮਗਰ ਆਪ ਨੈਟ ਚੱਲਦਾ ਸੀ, ਉਹਦੀ ਖਰਾ ਤਾਰ ਲਾਂਦੀ।
ਵਿੱਚ ਨਾ ਆਈ ਫਿਰ ਕਹੇਗਾ ਉਹ। ਆਹ ਦੇਖੋ ਜੀ, ਕੁੜੀ ਦਾ ਬੁਰਾ ਹਾਲ ਹੋ ਰਿਹਾ ਹੋ ਰਿਹਾ ਉਧਰੋਂ ਇਹਦੀ ਆਂਟੀ ਦਾ ਬੜਾ ਬੁਰਾ ਹਾਲ ਹੋ ਰਿਹਾ ਤੇ ਬੁਰਾ ਹਾਲ, ਸੌਰੀ ਆਵਾਜ਼ ਉਹ ਹੋ ਗਈ ਸੀ। ਤੇ ਇਹਦਾ ਤਾਂ ਬਾਹਲਾ ਹੀ ਬੁਰਾ ਹਾਲ ਆ ਵਿਚਾਰੇ ਦੀ ਤਾਂ ਰੋਟੀ ਨੀ ਲੰਘੀ ਹੈਗੀ, ਹਾਰ ਕੇ ਉਰਾਂ ਆਈ ਆ ਕਹਿੰਦੀ ਮੇਰੇ ਤਾਂ।
ਜੀ ਨੀ ਲੱਗਦਾ, ਸਹੀ ਗੱਲ ਆ, ਐਂ ਲੱਗਦਾ ਕਿਧਰੇ ਦੂਰ ਜੇ ਵਗ ਜਾ, ਆਉਂਦੇ ਨੂੰ ਨੈੱਟ ਆ ਜੇ।
ਜਿਵੇਂ ਤੇ ਖੜੀ ਨਹੀਂ ਨਾ।
ਆਹ ਦੇਖੋ ਜੀ, ਹੋਰ ਵਿਹਲੀਆਂ ਹੁਣ ਕੀ ਕਰਾਂਗੇ ਅਸੀਂ ਤਾਂ ਭੈਣੋ ਹਨਾ, ਮੂੰਹ ਤੇ ਮਸਤਾਨੀ ਮਿੱਟੀ ਲਾਉਣੇ ਆ ਫਿਰ, ਹੋਰ ਕੀ ਕਰਾਂਗੇ ਹੁਣ।
ਇਹ ਲਾ ਕੇ ਹੱਸੇ ਹੁੱਸੇ ਨਾਲ ਜੁੜਨੀ ਪੈਣੀ ਹੈਗੀ।
ਟਾਈਮ ਨੀ ਲੰਘਦਾ ਹੈਗਾ ਹਨਾ। ਤੇ ਜਵਾਕਾਂ ਦਾ ਤਾਂ ਬੁਰਾ ਹਾਲ ਹੋ ਗਿਆ ਜਮੀ।
ਨੈੱਟ ਨੀ ਚੱਲਣੇ, ਤੇਰਾ ਫੋਨ ਦੇਈ ਮਾਂ, ਤੇਰਾ ਫੋਨ ਤੂੰ ਮੇਰੇ ਫੋਨ 'ਚ ਕੀ ਚੱਲੂਗਾ ਨੈੱਟ?
ਹਾਂ ਦੀਦੀ ਕਹਿੰਦਾ ਹੈ। ਹਾਂ ਦੇਖੋ ਜੀ, ਤੜਕੇ ਮੁੰਡਾ ਵੀ ਸਾਡਾ ਕੰਮ ਤੇ ਗਿਆ ਵਿਚਾਰਾ, ਕਹਿੰਦਾ ਇੱਕ ਅੱਜ ਫੋਨ ਨੀ ਚਾਰਜ, ਕਹਿੰਦਾ ਇੱਕ ਨੈੱਟ ਨੀ ਚੱਲਦਾ, ਕਹਿੰਦਾ ਮੰਮੀ ਤੇਰਾ ਫੋਨ ਦੇਈ। ਲੈ ਇਹਦੇ ਵਾਲੇ ਚ ਕਿਹੜਾ ਅੱਡੇ ਨੈੱਟ ਛੱਡਦਾ।
ਹੋਰ ਵਿਚਾਰਾ ਤਾਂ ਆਪ ਇੱਕ ਸੁੱਟ ਕਚਾਰੀ ਤੋਂ ਜਾਨਾ।
ਕੀ ਕਹਿੰਦਾ? ਕਹਿੰਦਾ ਕਹਿੰਦਾ ਨੈੱਟ ਨਹੀਂ ਹੈਗਾ। ਆਹ ਦੇਖੋ ਜੀ, ਆਹ ਹਾਲ ਹੋ ਰਿਹਾ ਸਾਡਾ ਤਾਂ ਨੈੱਟ ਵਗੈਰਾ ਹਨਾ, ਜਵਾਕਾਂ ਦਾ ਤਾਂ ਜਮੇ ਬੁਰਾ ਹਾਲ ਹੋ ਰਿਹਾ ਹੈਗਾ। ਤੇ ਮੁੰਡਾ ਦੇਖ ਲਓ ਉਧਰ ਕਿਵੇਂ ਲੁਕਿਆ ਪਿਆ ਸੀ ਕੰਬਲ। ਮੁੰਡਾ ਤਾਂ ਜੀ ਸਾਡਾ ਕੰਬਲ ਚ ਹੀ ਲੁਕਿਆ ਪਿਆ, ਮੁੰਡਾ ਤਾਂ ਕੰਬਲ ਚ ਮੂੰਹ ਨਹੀਂ ਕੱਢਿਆ। ਕਿਸੇ ਦੇ ਵਗ ਗਿਆ ਵਿਚਾਰਾ, ਉੱਥੇ ਵਾਈਫਾਈ ਲੱਗਿਆ ਹੋਇਆ ਸੀ ਤੇ ਉੱਥੋਂ ਵੀ ਮਨ ਅੱਕ ਗਿਆ, ਉੱਠ ਕੇ ਉੱਠ ਕੇ ਆ ਗਿਆ ਜੀ।
ਇਹ ਆਪਾਂ ਵਾਈਫਾਈ ਲਵਾਈਏ।
ਇਹ ਗੱਲ ਕਰ ਦੱਸ ਸਾਰਿਆਂ ਨੂੰ।
ਹੋਰ ਵਾਈਫਾਈ ਲਵਾਈ।
ਆਹ ਦੇਖੋ ਜੀ, ਹੁਣ ਕਹਿੰਦੀ ਵਾਈਫਾਈ ਲਵਾਈਏ, ਮੈਨੂੰ ਐ ਲੱਗਦਾ ਵੀ ਕਿਤੇ ਅੱਜ ਵਾਈਫਾਈ ਨਾ ਲਵਾਉਣਾ ਪੈ ਜੇ ਹਨਾ। ਤੇ ਅੱਜ ਹੀ ਲਵਾਉਣਾ ਵਾਈਫਾਈ? ਦੇਖਦੇ ਆ ਜੀ ਫਿਰ ਵਾਈਫਾਈ ਦੇਖਦੇ ਆ ਜੀ, ਮੈਨੂੰ ਲੱਗਦਾ ਲਵਾਉਣਾ ਪਊ ਫਿਰ, ਨਹੀਂ ਤਾਂ ਇੱਕ ਹਫ਼ਤਾ ਘੰਟਾ ਡੂਢ ਘੰਟੇ ਹੋਇਆ ਤੇ ਚਾਰ ਦਿਨਾਂ ਚ ਤਾਂ ਫਾਇਦਾ।
ਚਾਰ ਦਿਨ ਬੰਦ ਰਹੂਗਾ। ਹੌਲੇ ਹੋ ਗਏ। ਨਹੀਂ ਜੀ ਹੁੰਦਾ ਹੁੰਦਾ। ਮੈਂ ਤਾਂ ਐਂ ਸੋਚ ਰਹੀ ਹਾਂ ਅੱਜ ਪਾਏ ਲਵੇ ਆਖਣੇ ਸਾਰਾ ਦਿਨ ਉੱਧਰ ਲੰਘ ਜੂ, ਆਥਣੇ ਹੀ ਆ ਜਾਂਗੇ ਕੰਮਾਂ ਦੇ ਵੇਲੇ।
ਹਾਏ। ਚਾਰ ਦਿਨ ਤਾਂ ਮੁਸ਼ਕਲ ਹੈ ਜੀ, ਮੈਨੂੰ ਲੱਗਦਾ ਚਾਰ ਦਿਨਾਂ ਚ ਤਾਂ ਬੁਖਾਰ ਬਖੂਰ ਚੜੂਗਾ ਖਾਸਾ।
ਮੈਂ ਤਾਂ ਬਾਈ ਨੂੰ ਵੀ ਕਹਿਤਾ, ਮੈਂ ਤਾਂ ਕੰਮ ਤੇ ਹੋਈ, ਨੈੱਟ ਨਹੀਂ ਹੈਗਾ। ਕਹਿੰਦਾ ਕਹਿੰਦਾ ਨੈੱਟ ਨਾਲ ਚੱਲਦੀ ਆ।
ਆਹ ਦੇਖੋ ਜੀ, ਕਹਿੰਦੀ ਮੈਂ ਤਾਂ ਕੰਮ ਤੇ ਜਾਂਦੀ ਆ ਲੈ ਕਹਿੰਦੀ।
ਹਾਂ, ਮੈਂ ਅੱਜ ਨੈੱਟ ਨਹੀਂ ਹੈਗਾ ਜੀ, ਮੈਂ ਤਾਂ ਕੰਮ ਤੇ ਨਹੀਂ ਕਹਿੰਦਾ।
ਠੰਡੀ ਹੁੰਦੀ ਆ ਇਹ।
ਇਹ ਵਧੀਆ ਸਾਰਿਆਂ ਨਾਲੋਂ, ਇਹ ਲਾਈ ਜਾਵੇ।
ਹੋਰ ਠੰਡੀ ਆ ਇਹ।
ਰਾਜਣੀ ਜੀ ਆ ਇਹ।
ਹੂੰ, ਮਸਤਾਨੀ ਮਿੱਟੀ, ਮੈਂ ਤਾਂ ਹੋਰ ਨਾ ਕੁਛ ਕਹਿਦਾ ਇਹਨੂੰ ਕਿਤੇ।
ਮਸਤਾਨੀ ਹੁੰਦੀ ਆ, ਮਲਤਾਨੀ ਹੁੰਦੀ ਆ।
ਹੋਰ ਤਾਂ ਬਿੱਲ ਉਹ ਦੇਖ ਲੈ, ਕਦੇ ਨੀ ਡੱਬਾ ਜਿਹਾ ਕਿੱਦੇ ਦਾ ਪਿਆ, ਕਦੇ ਨੀ ਚੱਕਿਆ ਆਪਾਂ ਨੇ।
ਅੱਜ ਨੈਟ ਨਹੀਂ ਹੈਗਾ।
ਅੱਜ ਨੈਟ ਨੀ ਹੈਗਾ, ਜੇ ਵੀ ਕੰਮ ਆ ਗਿਆ।
ਬਣਾਈ ਜਾਨੀ ਆ। ਹਾਏ ਆ ਪੱਟਤਾ ਵੇ ਕਿਉਂ?
ਕੀ ਪੱਟਦਾ? ਹਾਏ ਮੈਂ ਮਰ ਜਾ, ਕਿਹੜੇ ਤੋਂ ਵੇ? ਚੱਲ ਵਧੀਆ ਰਿਹਾ, ਹੁਣ ਚੜਾ ਲਈ, ਕਿੱਥੋਂ ਚੜਾਏਗਾ? ਨੰਗਾ ਫਿਰ ਜੇ ਹੁਣ ਊਈਂ ਚੜਾਈ ਜਾਣਾਗਾ ਇਹ। ਮੈਂ ਤਾਂ ਉਹ ਤੋਂ ਵੀ ਧੱਪੜ ਜੋਰ ਸੀ, ਮੈਂ ਤਾਂ ਉਹਨੂੰ ਲਾ, ਚੱਲ ਇਹ ਤਾਂ ਕੋਈ ਉਹ ਨੀ ਹੈਗਾ। ਸਾਈਡ ਫੈਕਸ ਸਾਈਡ ਫੈਕਸ
ਜੀ ਨੀ ਲੱਗਦਾ ਸੱਚੀ ਯਾਰ।
ਜੀ ਨੂੰ ਕਿ ਇਹ ਤਾਂ ਬਾਹਲੀ ਡਵਾਡੋਲ ਹੋ ਰਹੀ ਹੈ ਨੈਟ ਬਗੈਰ ਲੈ। ਹੋ ਤਾਂ ਪਰ ਮੈਂ ਵੀ ਰਹੀ ਹਾਂ, ਸ਼ਰਮ ਜੀ ਹੋ ਰਹੀ ਹਾਂ।
ਸੱਚੀ ਨੀ ਲੱਗਦਾ, ਸੱਚੀ ਕਹਿੰਦੀ ਆ ਮੈਂ।
ਨਾ ਹਾਂ, ਲੱਗਦਾ ਨੀ, ਸਹੀ ਗੱਲ ਹੈ।
ਹੋਰ ਪਟਣਾ ਇੱਕ ਤਾਂ ਸਵਾਹ ਪੈ ਰਿਹਾ ਨਾਟਕ, ਉਹ ਨਾਟਕ ਦੇਖ ਕੇ ਰੋਟੀ ਖਾਣ ਦਾ।
ਤਾਂ ਹੀ ਤਾਂ ਬਾਹਰ ਹੀ ਆ।
ਰੋਟੀ ਨੂੰ ਨੀ ਜੀ ਲਾ ਜੀ ਕਰੇ ਰੋਟੀ
ਕਹਿੰਦੀ ਨਾਟਕ ਦੇਖ ਕੇ ਰੋਟੀ ਖਾਣੀ ਆ ਮੈਂ ਲੈ।
ਲੈ ਹੋਰ ਖਾਣੀ ਨੀ, ਤੂੰ ਵੀ ਖਾਣੀ ਹੈ ਨਾ।
ਸਾਹ ਕੁੜੀ ਵੀ ਅੱਜ ਲੈ ਲੈ ਤਾਂ ਇੱਕ ਇਹਨੇ ਇਹਨੇ ਬਣਾਉਂਦੇ ਸੀ ਛੇ ਪਰੌਠੇ, ਚਾਰ ਜਸਨ ਦੇ, ਦੋ ਇਹਦੇ। ਅੱਜ ਇਹਨਾਂ ਨੇ ਇੱਕ ਪਰੌਠਾ ਛੱਡਤਾ ਉਹ ਚੋਂ। ਕੁੜੀ ਕੁੜੀ ਨੇ ਤਾਂ ਇੱਕੇ ਖਾਧਾ ਗਾ। ਕਹਿੰਦੀ ਮੇਰੇ ਤਾਂ ਲੰਗੀ ਨੀ ਹੈਗਾ, ਕਹਿੰਦੀ ਪਰੌਠਾ ਲੈ।
ਚਲ ਕੋਈ ਨਾ ਭੈਣੇ, ਉਹ ਜੇ ਹੁਣ ਦੋ ਘੰਟੇ ਲੰਘੇ, ਚਾਰ ਦਿਨ ਕਿਵੇਂ ਲੰਘਣਗੇ?
ਬਿੰਦੂ ਕਾ ਪਿੰਡ ਚੱਲਦੇ, ਉਹਨਾਂ ਦੇ ਚੱਲ ਰਿਹਾ।
ਮਾਨਸਾ ਮਾਨਸਾ ਹੀ ਚੱਲ ਰਿਹਾ।
ਨਾ ਨਾ, ਪੰਜਾਬ ਚ ਆਉਂਦਾ ਗਾ, ਹਰਿਆਣੇ ਚੱਲ ਰਿਹਾ, ਬਿੰਦੂ ਕਾ ਪਿੰਡ ਚੱਲ ਰਿਹਾ, ਰਾਤ ਦਾ ਹੀ ਚੱਲ ਰਿਹਾ ਉਧਰ ਤਾਂ।
ਲੈ। ਲੈ ਮਾਨਸਾ
ਬਸ।
ਦਾ ਮੇਰੀ ਥਾਪੜਾ ਮਾਰੂ।
ਕੱਟ ਦੇ, ਕਿੰਨਾ ਕੁ ਬਣ ਗਿਆ ਦੇਖੋ। ਹਾਂਜੀ, ਹੁਣ ਨੈੱਟ ਚੱਲ ਪਿਆ, ਹੁਣ ਪੁੱਛਦੇ ਆ ਜਾ ਕੇ ਭੈਣ ਨੂੰ ਹਨਾ ਵੀ ਉਹਦਾ ਕੀ ਹਾਲ ਚਾਲ ਹੈਗਾ, ਤੇ ਦੇਖਦੇ ਆ ਚਾਹ ਪਾਣੀ ਪੀ ਲਿਆ ਕਿ ਨਾ ਉਹਨੇ। ਦੁਪਹਿਰ ਦਾ ਤਾਂ ਸਾਡਾ ਬਾਹਲਾ ਬੁਰਾ ਹਾਲ ਹੋ ਰਿਹਾ ਸੀ, ਉਹਦਾ ਨਹੀਂ ਨਾਲ ਮੇਰਾ ਵੀ ਹੋ ਰਿਹਾ ਸੀ। ਏ ਮਨਦੀਪ, ਹੁਣ ਤਾਂ ਲੱਗਦਾ ਚਿਹਰੇ ਤੇ ਹੈ ਨੂਰ ਜਾ। ਰੋਟੀ ਖਾ ਲਈ?
ਹੋਰ।
ਕਿੰਨੀਆਂ?
ਮੈਂ ਤਿੰਨ ਚਾਰ ਰੋਟੀਆਂ ਖਾ ਗਈ ਨਾ, ਚਾਹ ਪੀ ਲਈ ਰੱਜ ਕੇ। ਹੋਰ।
ਆਹ ਦੇਖੋ ਜੀ, ਸਵੇਰ ਵਾਲਾ ਮੂੰਹ ਹੈ ਇਹਦਾ, ਹੁਣ ਦੇਖੋ ਕਿੰਨਾ ਸੋਹਣਾ ਮੂੰਹ ਲੱਗਦਾ ਹੈਗਾ, ਖੁਸ਼ੀਆਂ ਚ ਆ ਰਿਹਾ ਮੂੰਹ ਹੁਣ। ਤੇ ਨੈੱਟ ਚੱਲ ਪਿਆ ਹਨਾ, ਮੈਂ ਤਾਂ ਆਪ ਚਾਹ ਪੀ ਆਈ ਹਨਾ, ਤੇ ਦੋ ਖਾਈ ਰੋਟੀਆਂ।
ਹੈਂ।
ਤੇ ਹੋਰ ਮੈਂ ਆਖਿਆ ਚੱਲ ਜਾ ਕੇ ਪਹਿਲਾਂ ਹਾਲ ਚਾਲ ਪੁੱਛਦੀ ਆ ਭੈਣ ਦਾ ਹਨਾ, ਤੇ ਵੀ ਉਹਨੇ ਰੋਟੀ ਖਾ ਲਈ ਕਿ ਨਾ। ਸੱਚੀ ਨੀ ਸਵੇਰੇ ਰੋਟੀ ਖਾਧੀ ਸੀ ਨਾ ਤੈਨੇ? ਸੱਚੀ ਨੀ ਖਾਧੀ ਸੀ ਬਈ ਹਨਾ, ਤੇ ਸੱਚੀ ਗੱਲ ਕਹਿ ਰਿਹਾ, ਹਾਸੀ ਨਾ ਤਾਂ ਹਾਸੀ ਹਨਾ।
ਨਾ ਵੀ।
ਤੇ ਸਵੇਰੇ ਤਾਂ ਮੂੰਹ 'ਚ ਬੁਰਕੀ ਫੁੱਲ ਗਈ, ਕਹਿੰਦੀ ਮੈਂ ਰੋਟੀ ਨੀ ਖਾਂਦੀ। ਇਹ ਨਾ ਫੋਨ ਤੇ ਕੁਛ ਦੇਖ ਕੇ ਫਿਰ ਰੋਟੀ ਖਾਂਦੀ ਹੈ, ਪਤਾ ਨੀ ਕੀ ਦੇਖਦੀ ਹੁੰਦੀ ਆ।
ਇਸ ਤੇ ਹਾਂ।
ਕਿਹੜਾ ਨਾਟਕ?
ਸਾਥ ਨਿਭਾਨਾ ਸਾਥੀਆ।
ਸਾਥ ਨਿਭਾਣਾ ਸਾਥੀਆ, ਪਤਾ ਨੀ ਕਿਹੜਾ। ਉਹ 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 ਯੂਟਿਊਬ ਤੇ ਦੇਖ ਕੇ ਫੇਰ ਰੋਟੀ ਖਾਂਦੀ ਆ ਜੀ ਹਨਾ। ਤੇ ਮੇਰੀ ਕੁੜੀ ਦਾ ਬੁਰਾ ਹਾਲ ਹੋ ਗਿਆ ਵਿਚਾਰੀ ਦਾ, ਉਹ ਤਾਂ ਉਹ ਗੁੱਡੇ ਜੇ ਦੇਖਦੀ ਹੈ।
ਉਹ ਜੇ ਉਹ ਜੇਠਾ ਲਾਲ ਦੇਖਦੀ ਹੁੰਦੀ ਆ।
ਹਾਂ ਹਾਂਜੀ ਹਾਂਜੀ, ਉਹ ਜੇਠਾ ਲਾਲ ਦੇਖਦੀ ਆ ਹਨਾ, ਤੇ ਕੁੜੀ ਦਾ ਤਾਂ ਬੁਰਾ ਹਾਲ ਹੋ ਗਿਆ ਹਨਾ। ਤੇ ਹੁਣ ਕੁੜੀ ਦੇ ਨਾਲ ਤਾਂ ਚਾਹ ਦਾ ਉਹ ਪੀ ਲਿਆ ਕੱਪ ਭਰ ਕੇ, ਤੇ ਕੁੜੀ ਵੀ ਹੁਣ ਵਧੀਆ ਇੰਨੀ ਵਧੀਆ ਹੱਸਣ ਲੱਗ ਰਹੀ ਆ, ਤੇ ਮੈਂ ਵੀ ਹੱਸ ਰਹੀ ਆ, ਭੈਣ ਵੀ ਹੱਸ ਰਹੀ ਆ। ਤੇ ਚਲੋ ਵੀਰੇ ਹਨਾ, ਹਾਸੀ ਨਾਲ ਗੱਲਾਂ ਚੱਲ ਹਾਸੀ ਨਾਲ, ਵੈਸੇ ਹੋ ਰਿਹਾ ਸੀ ਐਵੇਂ ਹਨਾ, ਨੈੱਟ ਵਗੈਰਾ ਸਾਰੇ ਬਿਮਾਰਾਂ ਜਿਹੇ ਵਾਂਗੂ ਹੋ ਗਏ ਸੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹਨਾ। ਤੇ ਧੰਨਵਾਦ ਵੀਰੇ।